ਪੰਜ ਮਿੰਟ 'ਚ ਬੰਦਾ ਪੂਰਾ ਹੋ ਗਿਆ। ਮੈਨੂੰ ਪੌੜੀਆਂ ਚੜ੍ਹਦੇ ਚੜ੍ਹਦੇ ਬੰਦਾ ਪੂਰਾ ਹੋ ਗਿਆ। ਡਾਕਟਰ ਨੇ ਇੱਕ ਟੀਕਾ ਲਾਇਆ, ਚਾਰ ਇਕੱਠੇ ਟੀਕੇ ਲਾ ਕੇ ਉਹ ਡੈਥ ਹੋ ਗਿਆ ਉਹਨਾਂ ਦੀ। ਇਹ ਟੀਕਾ ਕਹਿੰਦੀ ਫਾਲਤੂ ਜਨ ਤਾਂ ਲਾਤਾ ਕਹਿੰਦੀ, ਜੇ ਐ ਫਾਲਤੂ ਬੰਦੇ ਬੰਦੇ ਮਰਾਉਣ ਥੋੜੀ ਲਿਆਵਾਂਗੇ ਅਸੀਂ। ਜਿਹੜੇ ਨਰਸਾਂ ਲੱਗੀਆਂ ਹੋਈਆਂ ਨੇ ਜੀ, ਕੋਈ ਪੰਜ ਪੜ੍ਹੀ ਆ, ਕੋਈ ਦਸ ਪੜ੍ਹੀ ਆ, ਉਹ ਚਿੱਟੇ ਉਹਨਾਂ ਨੂੰ ਪਾ ਦਿੰਦੇ ਕੋਟ ਉਹਨਾਂ ਦੇ। ਇਹੋ ਜਿਹੇ ਕੋਟ ਦਾ ਰਜਿੰਦਰਾ ਹਸਪਤਾਲ ਪੰਜ ਪੰਜ ਰੁਪਏ 'ਚ ਮਿਲਦੇ ਨੇ, ਉੱਥੇ ਸੰਡੇ ਸੇਲ 'ਚੋਂ ਮਿਲਦੇ ਨੇ ਜੀ।
ਸਵੇਰੇ ਸਵੇਰੇ ਪੰਜ ਸੌ ਐਮਐਲ ਕਿਉਂ ਲਾਇਆ?
ਤੇ ਉਹ ਤਾਂ ਫਿਰ ਕੀ ਹੋ ਗਿਆ ਜੇ ਪਈ ਹੈ ਤਾਂ ਪਿਲਾ ਦੇਣੀ ਆ ਬੋਤਲ।
ਹੁਣ ਹੁਣ ਕੀ ਹੋਇਆ?
ਲਾਇਓ ਜੇ ਪਈ ਆ ਤੁਹਾਡੇ ਕੋਲ।
ਹੁਣ ਦਸ ਟੀਕੇ ਲਾਏ।
ਜੇ ਸਾਡੇ ਕੋਲ ਹੋਰ ਕੁਛ ਪਿਆ ਹੋਰ।
ਇਹ- ਇਹ ਕੀ ਹੋਇਆ?
ਵੀਰੇ, ਮੈਂ ਆਪ ਟੀਕਾ ਸਹੀ ਲਾਇਆ, ਜੋ ਤੁਸੀਂ ਐਕਸਪਲੇਨੇਸ਼ਨ ਲੈਣੀ ਹੈ ਡਾਕਟਰ ਤੋਂ ਲੈ ਸਕਦੇ ਹੋ।
ਡਾਕਟਰ ਬੁਲਾਓ ਨਾ ਉਰੇ।
ਗੱਲ ਕਰੋ ਨਾ।
ਮੇਰਾ ਨਾਮ ਗੁਰਜੰਟ ਸਿੰਘ ਹੈ, ਜਿਹਨੇ ਡੈਥ ਹੋਈ ਹੈ ਮੇਰੇ ਤਾਇਆ ਜੀ ਨੇ। ਮੈਂ ਘਰੋਂ ਰੋਟੀ ਲੈ ਕੇ ਆ ਰਿਹਾ ਸੀ ਤੇ ਮੈਂ ਪੰਜ ਮਿੰਟ ਪਹਿਲਾਂ ਤਾਏ ਨਾਲ ਗੱਲ ਕੀਤੀ। ਮੈਂ ਮੋਟਰਸਾਈਕਲ ਸਟੈਂਡ ਤੇ ਜਾ ਰਿਹਾ ਸੀ, ਮੈਂ ਤਾਏ ਨਾਲ ਗੱਲ ਕੀਤੀ, ਮੈਂ ਤਾਏ ਜੀ ਕਿਵੇਂ ਹੋ? ਤਾਏ ਨੂੰ ਕਹਿੰਦਾ ਕਿੱਥੋਂ ਜਾਂਟੀ? ਮੈਂ ਜੀ ਮੈਂ ਰੋਟੀ ਲੈ ਕੇ ਆ ਰਿਹਾ, ਮੈਂ ਥੱਲੇ ਆ ਸਾਈਕਲ ਸਟੈਂਡ 'ਚ। ਕਹਿੰਦਾ ਕੋਈ ਨਹੀਂ। ਮੈਂ ਯਾਰ ਉੱਪਰ ਉੱਪਰ ਜਾ ਕੇ ਪੌੜੀਆਂ ਨੇ ਚੜ੍ਹਿਆ, ਜਾਣ ਸਾਰ ਮੈਨੂੰ ਪਤਾ ਲੱਗਿਆ ਡੈਥ ਹੋ ਗਈ।
ਮੈਂ ਸਿਸਟਰ ਆਈ।
ਫਿਰ ਮੈਮ ਤੁਸੀਂ ਕਿਉਂ ਟੀਕਾ ਲਾਇਆ ਜੀ?
ਫਿਰ ਤੁਸੀਂ ਕਿਉਂ ਟੀਕਾ ਲਾਇਆ?
ਵਿੱਚ ਤਾਂ ਤਿੰਨ ਚਾਰ ਟੀਕੇ
ਐਮਐਲ ਕਾਹਦੇ ਲਾਇਆ ਸਵੇਰੇ?
ਵੀਰੇ, ਜੇ ਤਾਂ ਇਹਨਾਂ ਦੀ ਬੋਤਲ ਵੀਰੇ, ਇਹਦੇ ਵਿੱਚ ਨਹੀਂ ਪਾਈ।
ਤੁਸੀਂ ਕਹਿੰਦੇ ਪੰਜ ਸੌ
ਇਹ ਕਿੰਨੇ ਐਮਐਲ
ਆ ਦੀ ਆ ਦੀ ਆ ਦੀ ਉਹ।
ਇੱਧਰ ਕਿੰਨੀ ਲਾਈ? ਉਹ ਨਹੀਂ ਹੈਗੀ ਆਪਣੀ। ਇੱਧਰ ਕਿੰਨੇ ਐਮਐਲ ਲਾਈ?
ਵੀਰੇ, ਇਹ ਤੁਹਾਡੀ ਨਹੀਂ
ਇਹ ਨਹੀਂ ਹੈਗੀ, ਲਾਈ ਤਾਂ ਸੌ ਐਮਐਲ ਆ।
ਲਾਈ ਤਾਂ ਸੌ ਐਮਐਲ।
ਕਹਿੰਦੇ ਵਾਧੂ ਪੈਸਾ ਲਾਤਾ ਕਹਿੰਦੇ।
ਖੜ ਜਾ ਇੱਕ ਮਿੰਟ, ਚੁੱਪ ਕਰ, ਚੁੱਪ ਕਰ, ਖੜ ਜਾ ਯਾਰ ਉਹਨੂੰ।
ਮੈਨੂੰ ਪਤਾ ਲੱਗਿਆ ਵੀ ਤਾਇਆ ਜੀ ਬਾਥਰੂਮ ਜਾ ਕੇ ਉਹਨਾਂ ਦੇ ਥੋੜ੍ਹਾ ਸਾਹ 'ਚ ਪ੍ਰੋਬਲਮ ਆਈ ਸੀ। ਡਾਕਟਰ ਨੇ ਇੱਕ ਟੀਕਾ ਲਾਇਆ, ਚਾਰ ਇਕੱਠੇ ਟੀਕੇ ਲਾ ਕੇ ਉਹ ਡੈਥ ਹੋ ਗਿਆ ਉਹਨਾਂ ਦੀ। ਪੰਜ ਮਿੰਟ 'ਚ ਬੰਦਾ ਪੂਰਾ ਹੋ ਗਿਆ। ਮੈਨੂੰ ਪੌੜੀਆਂ ਚੜ੍ਹਦੇ ਚੜ੍ਹਦੇ ਬੰਦਾ ਪੂਰਾ ਹੋ ਗਿਆ।
ਸੱਤ ਲੱਖ ਯੂਨਿਟ ਦਾ ਪਿਆਰ ਨਾਲ ਗੱਲ ਕਰੋ। ਉਹਦੇ ਵਿੱਚ ਤਿੰਨ ਤਿੰਨ ਚਾਰ ਟੀਕੇ ਹੋਰ ਵਿੱਚ ਵੀ ਪਏ ਨੇ।
ਉਹਦੇ ਵਿੱਚ ਕਦੋਂ ਪਾਏ ਆ? ਸਾਢੇ ਸੱਤ ਹੀ ਪਾਏ, ਅੱਧਾ ਟੀਕਾ ਤੁਹਾਡੇ ਕੋਲੇ ਤਾਂ ਹੈ।
ਅੱਧਾ ਉਹ।
ਹਾਂ।
ਅੱਗੇ ਅੱਧਾ ਵੱਜਦਾ, ਸਾਨੂੰ ਪਤਾ ਨਹੀਂ ਅੱਧਾ ਕਿੰਨਾ ਹੁੰਦਾ।
ਐਡੀ ਕੁ ਵਾਇਲ।
ਮੈਂ ਪਹਿਲੀ ਵਾਰ ਆਇਆ।
ਜੇ ਆਪਾਂ ਚਾਰ ਪੰਜ ਐਮਐਲ ਚ ਕਰਦੇ ਆ ਤੇ ਦੋ ਹੀ ਐਮਐਲ ਬਚੂਗਾ ਨਾ ਪਿੱਛੇ।
ਦੋ ਕਿਉਂ ਬਚੂਗਾ, ਢਾਈ ਕਿਉਂ ਨਹੀਂ ਬਚੂਗਾ? ਇਹਨਾਂ ਨੇ ਪਿੱਛੇ ਐ ਕਿਹਾ ਵੀ ਸਾਡੇ ਕੋਲ ਟੀਕਾ ਫਾਲਤੂ ਪੈਂਦੇ ਸੀ ਤਾਂ ਲਾਤਾ।
ਤੇ ਅਸੀਂ ਨੇ ਨਰਸ ਨੂੰ, ਅਸੀਂ ਨੇ ਦੋ ਘੰਟੇ ਬਾਅਦ ਨਰਸ ਆਏ, ਉਦੋਂ ਪੁੱਛਿਆ ਵੀ ਉਹਨੇ ਟੀਕਾ ਕਿਉਂ ਲਾਇਆ? ਕਹਿੰਦੀ ਪਾ ਇਹ ਇਹ ਟੀਕਾ ਇਹ ਟੀਕਾ ਕਹਿੰਦੀ ਫਾਲਤੂ ਜਨ ਤਾਂ ਲਾਤਾ ਕਹਿੰਦੀ, ਜੇ ਐ ਫਾਲਤੂ ਬੰਦੇ ਬੰਦੇ ਮਰਾਉਣ ਥੋੜੀ ਲਿਆਵਾਂਗੇ ਅਸੀਂ।
ਮੈਂ ਕਿਹਾ ਜੇ ਚਾਰ ਚ ਕਰਾਂਗੇ ਦੋ ਬਚੂ, ਪੰਜ ਚ ਕਰਾਂਗੇ ਤਾਂ ਢਾਈ ਫਿਰ।
ਬੁਲਾਓ।
ਡਾਕਟਰ ਉਰੇ ਬੁਲਾਓ ਜੀ।
ਘੰਟਾ ਹੋ ਗਿਆ, ਡਾਕਟਰ ਨਹੀਂ ਆ ਰਿਹਾ।
ਜਿਹੜਾ ਉਹ ਟੀਕਾ ਲੱਗ ਗਿਆ ਤੁਹਾਨੂੰ।
ਹਾਂ, ਟੀਕਾ ਪਿਆ ਸਾਰੇ ਲਾ
ਸਾਡੇ ਨੇ ਟੀਕੇ ਮਹਿੰਗੇ ਟੀਕੇ ਪਏ ਨੇ ਜੀ। ਕੰਮ ਸਾਡੇ ਦਿਨ ਚ ਅਸੀਂ ਦਿਹਾੜੀਆਂ ਕਰਦੇ, ਰਾਤ ਨੂੰ ਜਾ ਕੇ ਮਰੀਜ਼ਾਂ ਨੂੰ ਸਾਂਭਦੇ ਹਾਂ ਉਰੇ।
ਕਿਹੜੀ ਜਗ੍ਹਾ ਤੇ ਹੋ ਤੁਸੀਂ? ਕਿਹੜੇ ਹਸਪਤਾਲ ਚੋਂ?
ਰਜਿੰਦਰਾ ਹਸਪਤਾਲ ਹੈ, ਬਾਰਾਂ ਨੰਬਰ ਵਾਰਡ ਹੈ ਜੀ, ਅ, ਇੱਕ ਸੌ ਅਠਾਰਾਂ ਨੰਬਰ ਟੇਬਲ ਹੈ ਸਾਡਾ ਜੀ।
ਕੋਈ ਪ੍ਰਸ਼ਾਸਨ ਆਇਆ?
ਪ੍ਰਸ਼ਾਸਨ ਆਇਆ ਜੀ, ਪ੍ਰਸ਼ਾਸਨ ਬੁਲਾ ਕੇ ਉਧਰ ਲੈ ਜਾਂਦਾ ਜੀ ਸਾਨੂੰ ਬਸ ਵੀ ਇਹ ਸਰ ਨਾਲ ਗੱਲ ਕਰੋ, ਇਹ ਸਰ ਨਾਲ ਗੱਲ ਕਰੋ। ਡਾਕਟਰ ਕੋਈ ਨਹੀਂ ਪਹੁੰਚਿਆ ਉਰੇ। ਜਿਹੜੇ ਨਰਸਾਂ ਲੱਗੀਆਂ ਹੋਈਆਂ ਨੇ ਜੀ, ਕੋਈ ਪੰਜ ਪੜ੍ਹੀ ਆ, ਕੋਈ ਦਸ ਪੜ੍ਹੀ ਆ, ਉਹ ਚਿੱਟੇ ਉਹਨਾਂ ਨੂੰ ਪਾ ਦਿੰਦੇ ਕੋਟ ਉਹਨਾਂ ਦੇ। ਇਹੋ ਜਿਹੇ ਕੋਟ ਦਾ ਰਜਿੰਦਰਾ ਹਸਪਤਾਲ ਪੰਜ ਪੰਜ ਰੁਪਏ 'ਚ ਮਿਲਦੇ ਨੇ, ਉੱਥੇ ਉੱਥੇ ਸੰਡੇ ਸੇਲ 'ਚੋਂ ਮਿਲਦੇ ਨੇ ਜੀ।